ਇਹ ਬਾਜ਼ਾਰ ਦੇ ਵਿੱਚੋਂ ਬੜੀ ਆਸਾਨੀ ਨਾਲ ਮਿਲ ਜਾਂਦੇ ਆ। ਮਸਾਜਰ ਕੱਪ ਹੁੰਦੇ ਆ, ਇਹ ਵੈਕਿਊਮ ਦਾ ਕੰਮ ਕਰਦੇ ਆ। ਇਹ ਨਾਲ ਵੈਕਿਊਮ ਹੋਣਾ ਆ ਤੇ ਇਹਦੇ ਵਿੱਚ ਵੈਕਿਊਮ ਜਮ੍ਹਾਂ ਹੋਣਾ ਆ। ਤੇ ਇਹ ਦੇਖੋ, ਧਿਆਨ ਨਾਲ ਵੇਖੋ ਕਿ ਜਦੋਂ ਆਪਾਂ ਆਪਣੀ ਧਰਨ ਨੂੰ ਵੇਖਣਾ ਆ, ਇਸ ਤਰੀਕੇ ਦੇਖਣਾ ਆ। ਸਾਡੀ ਧਰਨ ਹੁਣ ਬਿਲਕੁਲ ਸੈਂਟਰ ਦੇ ਵਿੱਚ ਧੜਕ ਰਹੀ ਆ। ਮੰਨ ਲਓ ਤੁਹਾਡੀ ਧਰਨ ਉੱਪਰ ਚਲੀ ਗਈ ਆ, ਤਾਂ ਉੱਪਰ ਵਾਸਤੇ ਆਪਾਂ ਕੀ ਕਰਨਾ ਆ ਕਿ ਸਭ ਤੋਂ ਪਹਿਲਾਂ ਆਪਾਂ ਤੇਲ ਲਗਾ ਲੈਣਾ ਪੇਟ ਦੇ ਉੱਤੇ। ਤੇਲ ਸਰੋਂ ਦਾ ਆਪਾਂ ਜ਼ਰੂਰ ਲਾਉਣਾ ਹੈ। ਫਿਰ ਆਪਾਂ ਇਹਨੂੰ ਜਿੱਥੇ ਆਪਣੀ ਧਰਨ ਗਈ ਹੋਈ ਆ ਨਾ, ਉੱਥੇ ਆਪਾਂ ਲਾ ਦੇਣਾ ਇਹਨੂੰ, ਇੱਧਰ ਰੱਖ ਲੈਣਾ। ਫਿਰ ਆਪਾਂ ਇਹਨੂੰ ਵੈਕਿਊਮ ਕਰਨਾ, ਜ਼ਿਆਦਾ ਕੱਪ ਨਹੀਂ ਮਾਰਨੇ। ਦੂਸਰਾ, ਆਪਾਂ ਇਹਨੂੰ ਖਾਲੀ ਪੇਟ ਇਸਤੇਮਾਲ ਕਰਨਾ ਆ, ਕਦੇ ਵੀ ਖਾਣਾ ਖਾ ਕੇ ਨਹੀਂ ਕਰਨਾ। ਤੇ ਮੈਂ ਹੁਣ ਇਸ ਵੇਲੇ ਖਾਣਾ ਖਾਦਾ ਆ, ਤਾਂ ਕਰਕੇ ਮੈਂ ਇਹਨੂੰ ਜ਼ਿਆਦਾ ਵੈਕਿਊਮ ਨਹੀਂ ਕਰਾਂਗਾ। ਆਪਾਂ ਇਸ ਤਰੀਕੇ ਰੱਖ ਕੇ ਇਹਨੂੰ ਵੈਕਿਊਮ ਕਰਨਾ। ਜਦੋਂ ਵੈਕਿਊਮ ਕਰਾਂਗੇ, ਆ ਦੇਖੋ, ਇਸ ਤਰੀਕੇ ਢਿੱਡ ਆਪਣਾ ਉੱਪਰ ਨੂੰ ਖਿੱਚ ਹੋ ਜਾਣਾ। ਜਦੋਂ ਇੱਥੇ ਤੁਹਾਡਾ ਇਹ ਵੈਕਿਊਮ ਹੋ ਜਾਵੇ, ਇਹਨੂੰ ਕੱਢ ਲੈਣਾ। ਤਾਂ ਇਹਨੂੰ ਆਪਾਂ ਆਪਣੀ ਧੁੰਨੀ ਵੱਲ ਨੂੰ ਲੈ ਕੇ ਜਾਣਾ, ਇਸ ਤਰੀਕੇ, ਇਸ ਤਰੀਕੇ ਇੱਥੇ ਲਿਜਾ ਕੇ ਆਪਾਂ ਇਹਨੂੰ ਚੱਕ ਦੇਣਾ।